ਲਓ ਜੀ, ਹਾਂਸੀ ਦੇ ਨੇੜੇ ਤੇੜੇ ਫਿਰਦੇ ਆ ਤੇ ਹਨੇਰੀ ਆ ਗਈ ਪੂਰੀ।
ਰੇਤੇ ਦੀਆਂ ਲਹਿਰਾਂ ਆ ਰਹੀਆਂ।
ਐ ਲਹਿਰਾਂ ਲਹਿਰਾਂ ਪੂਰੀਆਂ ਲਹਿਰਾਂ ਲੂਰਾਂ ਲੱਗੀਆਂ ਪਈਆਂ ਨਹਿਰਾਂ ਦੀਆਂ ਆ ਗਈਆਂ ਰੇਤੇ ਦੀਆਂ।
ਰੇਤੇ ਦੀਆਂ।
ਹਾਂ, ਲਾਈਟਾਂ ਛੱਡ
ਸਾਰਿਆਂ ਨੇ ਲਾਈਟਾਂ ਛੱਡਤੀਆਂ ਹੁਣ, ਕਹਿੰਦੇ ਚੱਲ ਓਏ ਸੇਵਕਾ, ਕੰਮ ਤਾਂ ਖਤਰੇ ਵਾਲਾ ਹੀ ਆ, ਉਹੀ ਕੰਮ ਖਤਰੇ ਵਾਲਾ ਹੀ ਹੋਇਆ ਪਿਆ ਹੁਣ ਤਾਂ। ਤੇ ਪੰਜ ਮਿੰਟ ਪਹਿਲਾਂ ਐ ਧੁੱਪ ਸੀਗੀ, ਐਂ ਲੱਗਦਾ ਵੀ ਹਜੇ ਤਾਂ ਨੇੜੇ ਤੇੜੇ ਨਹੀਂ ਕਿਤੇ ਕੁਛ।
ਇੱਕ ਦੂਜੇ ਦੇ ਮਗਰ ਤੋਂ।
ਤੇ ਸਾਰਿਆਂ ਤੋਂ ਵੱਡੀ ਗੱਲ ਵੀ ਸਰਕਾਰ ਦਾ ਧੰਨਵਾਦ ਜਿਹਨੇ ਸੜਕ ਤੋਂ ਵੱਡੇ ਵੱਡੇ ਦਰਖਤ ਪੱਟ ਤੇ ਤੇ ਸੜਕ ਚੌੜੀ ਕਰਤੀ, ਨਹੀਂ ਤਾਂ ਫਿਰ ਹੁਣ ਇੱਥੇ ਸਾਰੇ ਚੱਲ ਓਏ ਖਿੱਚ ਹੈ ਇਹਨੂੰ, ਚੱਲ ਇੱਧਰ ਨੂੰ ਕਰਦੇ ਪਾਸੇ, ਐਂ ਦੀ ਲਾਂਘਾ ਬਣ ਜੂ। ਹੁਣ ਮੀਂਹ ਦੱਸੋ ਕਦੋਂ ਕੁ ਆਊਗਾ ਪ੍ਰਧਾਨ, ਮੀਂਹ ਕਦੋਂ ਕੁ ਆਜੂ?
ਮੀਂਹ ਤਾਂ ਮੈਨੂੰ ਲੱਗਦਾ ਇਹਨੇ ਜੈਪੁਰ ਟਪਾਤਾ ਹੋਊ ਇੰਨੀ ਨੇਰੀ ਨੇ।
ਟਪਾਤਾ ਮੀਂਹ ਤਾਂ ਹੈ। ਚੱਲ ਯਾਰ ਦੇਖਦੇ ਆ,
ਕਹਿੰਦੇ ਤਾਂ ਹਨੇਰੀ ਪਿੱਛੋਂ ਮੀਂਹ ਆਉਂਦਾ ਹੁੰਦਾ।
ਕਹਿੰਦੇ ਤਾਂ ਹੀ ਹੁੰਦੇ ਆ ਹਨੇਰੀ ਪਿੱਛੋਂ ਮੀਂਹ ਆਊਗਾ, ਆ ਜੇ ਤਾਂ ਵਧੀਆ।
ਉਹ ਉਹ ਦਿਨ ਬਦਲ ਗਏ।
ਕਲਯੁੱਗ ਚੱਲ ਪਿਆ ਹੁਣ, ਕੋਈ ਪਤਾ ਨਹੀਂ, ਹੁਣ ਕੋਈ ਪਤਾ ਨਹੀਂ ਆਊ ਕਿ ਨਾ ਆਊ। ਪਰ ਹਨੇਰੀ ਪੂਰੀ ਆ, ਚਾਰ ਚੁਫੇਰੇ ਐ ਕਰਤਾ ਮਾਹੌਲ
ਠੀਕ ਹੈ।
ਧੱਕੇ ਹੀ ਬੜੇ ਮਾਰਦੀ ਆ।
ਗਰਮਾ ਗਰਮ। ਹੋਰ ਗੱਡੀ ਨੂੰ ਧੱਕਾ ਪੂਰਾ ਮਾਰਦੀ ਆ।
ਉਦੋਂ ਸਿਆਣੇ ਅਸੀਂ ਆ ਜਿਹੜੇ ਰੋਕਦੇ ਨਹੀਂ।
ਹਾਂ ਪਰ ਆਏ ਆ,
ਇੱਥੇ ਮਾੜੀ ਜਿਹੀ ਘੁੱਟੀ ਹੁਣ ਘੱਟ ਗਈ, ਹੁਣ ਘਟੀ ਆ ਇੱਥੇ।
ਹਾਂ ਇਹਦਾ ਮਤਲਬ ਇਹ ਆ ਵੀ ਹੁਣ ਬਿਜਲੀ ਬੁਜਲੀ ਦਾ ਮੈਨੂੰ ਲੱਗਦਾ ਕਰਤੀ ਹੋਣੀ ਆ, ਕਈਆਂ ਦੀ ਤਾਂ ਕੰਮ ਸੈੱਟ ਕਰਤਾ ਹੋਣਾ। ਕੱਲ ਨੂੰ ਹੀ ਪਤਾ ਲੱਗੂਗਾ ਕਿੱਥੇ ਕਿੰਨਾ ਕਰ ਗਈ ਨੁਕਸਾਨ।